ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਮਸ਼ੀਨ ਖੋਲੀ ਨੂੰ ਕਈ ਦਿਨ ਹੋ ਗਏ, ਬਸ ਸਿਸਟਮ ਇਹੋ ਜਿਹਾ ਸੈੱਟ, ਮੰਨ ਲਓ ਕਿਤੇ ਹਨਾ ਵਿੱਚੇ ਡੈਡੀ ਇੱਧਰ ਢਿੱਲਾ ਹੋ ਗਿਆ, ਉਹਨੂੰ ਦਵਾਈ ਦਵਾਉਂਦੇ ਫਿਰੀ ਗਿਆ। ਬਾਕੀ ਮਸ਼ੀਨ ਉਧਰ ਸੂਰਜਮੁਖੀ ਦੇ ਜਿੱਥੇ ਭੇਜਣੀ ਆ ਨਾ, ਉਹ ਵੀਰ ਤਿੰਨ ਚਾਰ ਦਿਨ ਹੋ ਗਏ ਫੋਨ ਲਾਉਂਦੇ ਨੂੰ, ਵੀਰੇ ਭੇਜ ਦੇ ਮਸ਼ੀਨ, ਕੰਮ ਚੱਲ ਗਿਆ, ਕੰਮ ਚੱਲ ਗਿਆ ਨਾ। ਬਾਈ ਇਕੱਲੇ ਬੰਦੇ ਦਾ ਸਿਸਟਮ ਆ ਜਿਹੜਾ ਉਹ ਔਖਾ ਹੋ ਜਾਂਦਾ। ਫਿਰ ਵਿੱਚੇ ਕੱਲ ਪੀਜੀਆਈ ਫਾਦਰ ਸਾਹਿਬ ਨੂੰ ਦਵਾਈ ਦਵਾ ਕੇ ਲਿਆਇਆ ਨਾ, ਉੱਧਰ ਸ਼ੂਗਰ ਕਰ ਤੇਜ਼ ਹੋ ਗਈ ਸੀ, ਉਹ ਦਵਾਈ ਦਵਾਉਣ ਤੋਂ ਬਾਅਦ ਆਪਣੇ ਫਿਰ ਨਾ ਯੂਪੀ ਤੋਂ ਬੰਦੇ ਆਪਾਂ ਨੂੰ ਫੋਨ ਕਰਦੇ ਤੇ ਕਈ ਦਿਨ ਮਤਲਬ ਸੀਜ਼ਨ ਤੇ ਪਹਿਲਾਂ ਦੇ ਵੀ ਅਸੀਂ ਆ ਜਾਂਦੇ ਹਾਂ, ਅਸੀਂ ਵਿਹਲੇ ਹਾਂ, ਅਸੀਂ ਆ ਜਾਂਦੇ ਹਾਂ। ਇੱਕ ਗੱਲ ਦੇਖੀ ਆ ਬਾਈ ਮੈਂ ਨਾ ਯੂਪੀ ਵਾਲਿਆਂ ਦੀ, ਮੁੰਡੇ ਨੂੰ ਇੱਕ ਰੁਪਈਆ ਨਹੀਂ ਪਾਇਆ, ਇੱਕ ਰੁਪਈਏ ਦੀ ਮੰਨ ਲਓ ਕੋਈ ਇਹਨੇ ਐਡਵਾਂਸ ਦੀ ਹਨਾ ਕੋ ਨਹੀਂ ਕਰੀ। ਨੰਬਰ ਦੋ ਤੇ ਜਦੋਂ ਕਹਿ ਤਾ ਵੀ ਚੜ ਜਾ, ਸ਼ਾਮ ਨੂੰ ਪੰਜ ਵਜੇ ਚੜ ਗਿਆ, ਤੜਕੇ ਢਾਈ ਤਿੰਨ ਵਜੇ ਖੰਨੇ ਪਹੁੰਚ ਗਏ। ਕਿੰਨੀ ਹੈ ਨਾ ਉਹ ਨਹੀਂ ਆਪਣੇ ਬੰਦੇ ਰੱਖਾ ਆਪਾਂ ਕਿਸੇ ਨਾਲ ਬੰਦੇ ਨਾਲ ਇੱਥੇ, ਮੈਂ ਕਹਿੰਦਾ ਪੰਜਾਬ ਦੇ ਵੀ ਆਪਣੇ ਬੰਦੇ ਆਪਣੇ ਨਾਲ ਗੱਲਬਾਤ ਕਰਦੇ ਤੇ ਜਦੋਂ ਵੀਡੀਓ ਪਾਈ ਤੀ ਮੈਂ ਬਾਈ ਐਡਵਾਂਸ ਲਊਂਗਾ, ਕੋਈ ਕਹਿੰਦਾ ਦਸ ਹਜ਼ਾਰ ਲਊਂਗਾ, ਕੋਈ ਕਹਿੰਦਾ ਵੀਹ ਲਊਂਗਾ, ਕੋਈ ਕਹਿੰਦਾ ਪੰਦਰਾਂ ਲਊਂਗਾ, ਕੋਈ ਕਹਿੰਦਾ ਪੰਜ ਲਊਂਗਾ। ਪਤਾ ਨਹੀਂ ਯਾਰ ਕੀ ਸਿਸਟਮ ਆ ਨਾ ਵੀ ਐਡਵਾਂਸ ਤੇ ਹੀ ਕਾਹਤੇ ਹੋ ਜਾਂਦਾ, ਵੀ ਐਡਵਾਂਸ ਲੈ ਕੇ ਵੀ ਕਿਹੜਾ ਜਾਣਾ। ਬਾਕੀ ਇਹ ਬੰਦੇ ਆਪਣੇ ਕੋਲ ਦੇਖ ਲਓ ਤੁਸੀਂ, ਪਹਿਲੇ ਦਿਨ ਜਿੱਦਣ ਕਿਹਾ ਇਹਨਾਂ ਨੂੰ ਕਿਵੇਂ ਆ ਲੱਗ ਗਿਆ ਮਨ ਹੈਂ?
ਚੰਗਾ ਹਾਂ। हाँ मैं हाँ, वो भी ड्राइवर है।
ਡਰਾਈਵਰ ਤੂੰ ਆ ਕਿ ਉਹ ਆ? ਉਹ ਉਹ ਹੈਲਪਰ ਹੈ। ਅੱਛਾ, ਚਲਾਉਂਦਾ ਮਸ਼ੀਨ ਬਸ ਤੁਸੀਂ ਪੱਕੇ ਹੀ ਆ ਜਾਓ ਮੇਰੇ ਕੋਲੇ।
हाँ, ਫੁੱਲ। ठीक है ठीक है,
ਹੈਂ, ਹੋਰ ਦਿਲ ਲੱਗ ਗਿਆ ਪੰਜਾਬ 'ਚ? ਹੈਂ, ਦਿੱਕਤ ਤਾਂ ਨਹੀਂ ਕੋਈ रास्ते में?
खूब लगता है। नहीं, कोई दिक्कत नहीं आई।
दिक्कत तो नहीं आई कोई? हाँ, कैसे लगा अपने पास आके?
ठीक, बढ़िया लगा, बढ़िया लगा।
हैं, बढ़िया लगा।
हाँ, नहीं यार।
देख ले कहीं पीछे को बता देना चंगा, घर आ तेरा जहाँ जगह।
<laughs> नहीं, मेरा मिलने का मन था।
नहीं, मिलने का मन नहीं, जो भी चलो वो मिलने की बात अलग है, पर अपना तू मेरे पास आया, मेरे मेहमान है ना।
हाँ, नहीं, ऐसा है, सीजन भी लग चुका।
ਹਾਂ ਚਲੋ ਮੈਨੂੰ ਵੀ ਫਾਇਦਾ ਹੀ ਆ, ਹੈ ਕਿ ਨਹੀਂ?
हाँ हाँ
ਆ ਜਾਣਾ ਰਾਜੂ ਨੇ ਵੀ ਆ ਜਾਣਾ। ਰਾਜੂ ਕਹਿੰਦਾ ਅੱਜ ਮੈਂ ਕੱਲ ਫੋਨ ਲਾਇਆ ਤਾਂ ਮੈਂ ਕਿਹਾ ਚੱਲ ਤੂੰ ਆ ਜੀ, ਇਹਨਾਂ ਨੇ ਤੁਸੀਂ ਕਦੇ ਮੱਕੀ ਵਾਲਾ ਕਟਰ ਚਲਾਇਆ ਨਹੀਂ ਨਾ, ਚੱਲ ਉਹਨੂੰ ਮਾੜਾ ਜਿਹਾ ਤੁਹਾਨੂੰ ਦੱਸ ਦਊਗਾ।
हाँ, नहीं, एक दो घंटे बता देंगे तो।
ਆਹੋ, ਆਹ ਸੂਰਜਮੁਖੀ ਤੇ ਤਾਂ ਉੱਤੇ ਹੀ ਹੁੰਦਾ ਫੁੱਲ, ਛੱਲੀ ਹੁੰਦੀ ਆ ਥੱਲੇ, ਸੂਰ ਸੂਰਜਮੁਖੀ ਦਾ ਫੁੱਲ ਉੱਤੇ ਹੁੰਦਾ।
हाँ, वो तो
ਬਾਕੀ ਤੁਹਾਡੇ ਨਾਲ ਹੀ ਆ, ਮੈਂ ਵੀ ਤੁਹਾਨੂੰ ਚਲਾ ਕੇ ਆਉਂਗਾ ਕਿਰਾ ਉੱਥੇ।
हाँ नहीं, एक दो घंटे अगर कोई बता देगा तो उसके बाद कोई दिक्कत नहीं।
ਹਾਂ, ਗੱਡੀ ਹੋ ਗਈ ਓਕੇ ਅਬ?
हाँ, ओके ही है।
ਹੈਂ, ਕਰ ਓਕੇ ਤਾਂ ਕਰਤੀ ਦੀ ਬਸ ਇੱਕ ਫੋਰ ਵੀਲ ਕੱਲ ਵੀ ਇਹਨਾਂ ਨੇ ਆ ਕੇ ਨਾ ਫੋਰ ਫੋਰ ਵੀਲ ਐਨ ਫਿੱਟ ਕਰਿਆ ਕਰਕੇ ਹਿੱਸਾ ਜਿਹੜਾ ਕਈ ਪਹਿਲਾਂ ਸਾਨੂੰ ਲੱਗਿਆ ਵੀ ਛੋਟਾ, ਇੱਕ ਨਾ ਆਪਣੇ ਹਰਿਆਣੇ ਦਾ ਬਾਈ ਲੈ ਗਿਆ ਕਰਤਾਰ ਕਮੈਨ, ਉਹਨੇ ਮੈਨੂੰ ਇੱਕ ਦਿਨ ਫੋਨ ਲਾਇਆ, ਕਹਿੰਦਾ ਨਿੰਦਰਾ ਹਿੱਸਾ ਛੋਟਾ ਦੇਤਾ, ਕਹਿੰਦਾ ਯਾਰ ਮੈਂ ਕਿਹਾ ਕਿਤੇ ਸਾਡਾ ਵੀ ਨਾ ਛੋਟਾ ਹੋਵੇ। ਪਰ ਕੱਲ ਨਾਪਿਆ, ਨਾਪਣ ਤੋਂ ਬਾਅਦ ਹਿੱਸਾ ਜਿਹੜਾ ਨਾ ਆਪਣਾ ਵੀ ਫੁੱਲ ਉਣਾਨਵੇਂ ਇੰਚ ਦਾ ਹਿੱਸਾ ਜਿਹੜਾ ਹੁੰਦਾ ਜਿੰਨਾ ਵੀ ਮਤਲਬ ਨੱਬੇ ਦੇ ਟਾਇਰ ਆ, ਇੱਕ ਇੱਕ ਇੰਚ ਪਲੇਟਾਂ ਨੇ ਘਟਾਇਆ ਦੋਵੇਂ ਪਾਸੇ। ਵਧੀਆ ਫੋਰ ਵੀਲ ਆਪਣਾ ਫਿੱਟ ਹੋ ਗਿਆ। ਹੁਣ ਇਹਦਾ ਮੰਨ ਲਓ ਟੈਸਟਿੰਗ ਕਰਨੀ ਆ, ਉਹ ਕਰਾਂਗੇ। ਹਜੇ ਐਂ ਚਲੋ ਫਿੱਟਰ ਫੁੱਟਰ ਪਾ ਲਈਏ, ਉਹਦੇ ਬਾਅਦ ਮੱਕੀ ਵਾਲਾ ਕਟਰ ਵੀ ਅੱਜ ਇੱਥੇ ਹੀ ਲਿਆਂਦਾ। ਇਹਦੀ ਜਿਹੜੀ ਮਾੜੀ ਮੋਟੀ ਹੈਗੀ ਆ ਮੁਰੰਮਤ ਨਾ, ਇੱਕ ਬਾਈ ਨੇ ਆਪਣੇ ਨੇ ਦਿੱਤਾ ਸਮਾਨ ਆਪਾਂ ਨੂੰ ਕਟਰ ਦਾ, ਉਹ ਵੀ ਬਾਕੀ ਥ੍ਰੈਸ਼ਰ ਥਰੂਸਰ ਐਨ ਕਰਕੇ ਓਕੇ। ਜਿਹੜੀਆਂ ਕਈ ਵੀਰੇ ਨਾ ਪਲੇਟਾਂ ਦੀਆਂ ਗੱਲ ਕਰਦੇ ਨੇ ਵੀ ਬਾਈ ਪਲੇਟਾਂ ਕਾਹਦੇ ਫਾਇਦੇ ਵਾਸਤੇ ਲੱਗਦੀਆਂ? ਪਲੇਟਾਂ ਬਾਈ ਇਹ ਫਾਇਦੇ ਤੇ ਲਾਉਂਦੇ ਆ ਆਪਾਂ ਹਨਾ, ਚਲੋ ਕੰਪਨੀ ਦਿੰਦੀ ਆ, ਆਪਾਂ ਲਾ ਦਿੰਦੇ ਆ। ਇਹਦੇ ਨਾਲ ਜਿਹੜੀ ਹੁੰਦੀ ਆ ਉਹਦੇ ਕਿੰਨਾ ਗੈਪ ਹੁੰਦਾ ਹਨਾ, ਘੱਟੋ ਘੱਟ ਵੀ ਗਿੱਠ ਦਾ ਹੀ ਗੈਪ ਮੰਨੋ। ਇਹਦੇ ਵਿੱਚ ਜਦੋਂ ਛੱਲੀ ਜਾਂਦੀ ਹੈ ਨਾ, ਕਈ ਵਾਰ ਕੀ ਹੁੰਦਾ ਛੱਲੀ ਇਕੱਠੀ ਹੋ ਜਾਂਦੀ ਹੈ ਨਾ, ਜਦ ਜ਼ਿਆਦਾ ਭਜਾ ਲੈਂਦੇ ਆ ਮਸ਼ੀਨ ਆਪਾਂ, ਜ਼ਿਆਦਾ ਭਜਾਉਣ ਨਾਲ ਛੱਲੀ ਜਿਹੜੀ ਵਿੱਚ ਵੜ ਜਾਂਦੀ ਹੈ ਥ੍ਰੈਸ਼ਰ ਦੇ, ਉਹ ਵਿੱਚ ਤੇ ਫਿਰ ਬਹੁਤ ਔਖੀ ਨਿਕਲਦੀ ਆ। ਜਦੋਂ ਉਹ ਨਿਕਲਦੀ ਆ ਤਾਂ ਸਿੱਧੀ ਪਿੱਛੇ ਨੂੰ ਨਿਕਲਦੀ ਆ, ਫਿਰ ਉਹ ਦੁਬਾਰੇ ਮੰਨ ਲਓ ਹਾਰਵੈਸਟਿੰਗ ਨਹੀਂ ਹੁੰਦੀ ਹੈਗੀ ਉਹਦੀ। ਉਹਦੇ ਕਰਕੇ ਪਲੇਟਾਂ ਲਾਈ ਦੀਆਂ। ਨਾਲੇ ਊਂ ਵੀ ਇਹਦੇ ਨਾਲ ਨਾ ਸੁੱਤੀ ਪਈ ਮਸ਼ੀਨ ਚੱਲਦੀ ਆ, ਜ਼ਿਆਦਾ ਪਲੇਟਾਂ ਨਾਲ ਖੜਕਦਾ ਜੀ ਨਹੀਂ ਹੈਗਾ, ਛੱਲੀ ਜ਼ਿਆਦਾ ਬੁੜਕਦੀ ਜੀ ਨਹੀਂ ਹੈਗੀ। ਬਾਕੀ ਪਿਛਲੇ ਸੀਜ਼ਨਾਂ ਦੇ ਵਿੱਚ ਨਾ ਜਿਵੇਂ ਆਪਾਂ ਨੂੰ ਮੱਕੀ ਦੇ ਵਿੱਚ ਕੰਪਲੇਂਟ ਆਉਂਦੀ ਹੁੰਦੀ ਸੀ ਸਾਊਂਡ ਟ੍ਰਿਪ ਦੀ, ਹੁਣ ਕੀ ਕਰਤਾਰ ਕੰਪਨੀ ਦੀ ਜਿਹੜੀ ਸਾਊਂਡ ਟ੍ਰਿਪ ਆ ਨਾ, ਮੂਹਰੇ ਬਾਸਕਟ ਦੇ ਵਿੱਚ ਜਿਹੜੇ ਪਿੱਛੇ ਤੰਗਲੀ ਵਾਲੇ ਨਾਟ ਹੁੰਦੇ ਆ, ਉਹਨਾਂ ਦੇ ਵਿੱਚ ਆਪਣੀ ਇਹ ਫਿੱਟ ਹੁੰਦੀ ਹੋਊਗੀ। ਇਹਦੇ ਨਾਲ ਹੁਣ ਕੀ ਹੈ ਵੀ ਆਪਾਂ ਨੂੰ ਜਦੋਂ ਵੀ ਕੋਈ ਬਾਸਕਟ ਦੇ ਵਿੱਚ ਟੁੱਟਣ ਦੀ ਜਾਂ ਹਨਾ ਵਿੰਗੀ ਹੋਣ ਦੀ ਦਿੱਕਤ ਨਹੀਂ ਆਊਗੀ। ਜਦੋਂ ਬਾਸਕਟ ਉੱਤੇ ਥੱਲੇ ਕਰਨੀ ਆ, ਅੱਗੇ ਕੀ ਹੁੰਦਾ ਤਾ ਗੈਪ ਹੁੰਦਾ ਤਾ ਬਈ ਦੋ ਤਿੰਨ ਤਿੰਨ ਉਂਗਲ ਦਾ, ਉਹ ਗੈਪ ਮਾਰਦਾ ਤਾ। ਹੁਣ ਇਹ ਨਾਲ ਸਾਊਂਡ ਟ੍ਰਿਪ ਫਿੱਟ ਆ, ਜਿੰਨੀ ਬਾਸਕਟ ਥੱਲੇ ਹੋਊਗੀ ਉਨੀ ਸਾਊਂਡ ਟ੍ਰਿਪ ਥੱਲੇ ਜਾਊਗੀ, ਜਿੰਨੀ ਬਾਸਕਟ ਉੱਤੇ ਜਾਊਗੀ ਬਾਸਕਟ ਆਪਣੀ ਉੱਤੇ ਫਿੱਟ ਹੋਊਗੀ। ਬਾਕੀ ਗੇਅਰ ਗੂਰ ਹੈ ਨਾ ਓਕੇ ਇਹਦਾ ਲਾ ਤਾ ਹਨਾ, ਫੋਰ ਵੀਲ ਵਾਲਾ ਇਹਦਾ ਪਤਾ ਹੀ ਤੁਹਾਨੂੰ ਵੀ ਕੰਪਨੀ ਦੇ ਵਿੱਚੋਂ ਆਪਾਂ ਲੈ ਕੇ ਆਂਦਾ ਤਾ, ਕਿਤੇ ਬਾਹਰੋਂ ਤਾਂ ਲਿਆ ਨਹੀਂ। ਇਹਦੀ ਹੁਣ ਫਿਟਿੰਗ ਫੁਟਿੰਗ ਕਰਕੇ ਇਹਦਾ ਹੁਣ ਟਰੇਲ ਆ ਹਨਾ ਲੈ ਕੇ ਦੇਖਾਂਗੇ, ਐਕਸਲਾਂ ਦੀਆਂ ਕਪਲੀਨਾਂ ਕਪਲੂਨਾਂ ਕੱਢ ਕੇ। ਬਾਕੀ ਮਸ਼ੀਨ ਸਾਰੀ ਆਪਣੀ ਰੈਡੀ ਆ। ਬਾਕੀ ਮਸ਼ੀਨ ਸੋਹਣੀ ਲੱਗ ਜਾਂਦੀ ਆ ਫੋਰ ਵੀਲ, ਹਾਂ ਭਰੀ ਭਰੀ ਜਿਹੀ ਲੱਗਣ ਲੱਗ ਜਾਂਦੀ ਆ ਪਿੱਛੇ ਤੇ, ਕਿੰਨਾ ਰੋਹ ਜਿਹਾ ਬਣ ਗਿਆ ਮਸ਼ੀਨ ਦਾ। ਬਾਕੀ ਜੋ ਭੇਜਣੀ ਆ ਅੱਜ ਰਾਜੂ ਆ ਜਾਵੇ, ਜੇ ਰਾਜੂ ਆ ਗਿਆ ਤਾਂ ਉਹ ਤੋਂ ਪਹਿਲਾਂ ਪਹਿਲਾਂ ਆਪਾਂ ਹਨਾ ਵੀ ਮੰਨ ਲਓ ਮਸ਼ੀਨ ਆ ਜਿਹੜੀ ਤੋੜ ਦੇਣੀ। ਫਿਰ ਸਮਾਨ ਲਿਆਉਣੇ ਵਾਲਾ ਥੋੜ੍ਹਾ ਜਿਹਾ ਤੇਲ ਤੂਲ ਲਿਆਉਣੇ ਵਾਲਾ ਉਹ ਜਾਣਾ ਜਰਮਨ ਸਟੀਲ ਵਾਲੇ ਕੋਲੇ, ਨਾਲੇ ਤਾਂ ਸਮਾਨ ਲਿਆਵਾਂਗੇ, ਗਰੀਸ ਗਰੂਸ ਮੁੱਕ ਗਿਆ ਨਾ, ਨਾਲੇ ਗੇਅਰ ਵਾਲਾ ਤੇਲ ਨਹੀਂ ਹੈਗਾ ਬਿਲਕੁਲ ਵੀ, ਉਹ ਲਿਆਵਾਂਗੇ। ਬਾਕੀ ਤੁਹਾਨੂੰ ਦਿਖਾਉਣਾ ਜਿਹੜਾ ਮੱਕੀ ਵਾਲੇ ਕਟਰ ਵਾਸਤੇ ਆਪਾਂ ਨੂੰ ਪੁਰਜਾ ਦਿੱਤਾ ਵੀਰ ਨੇ ਹਨਾ। ਬਾਕੀ ਪੂਰਨ ਬਾਈ ਉਹਨੇ ਤਾਂ ਹਨੇਰੀ ਲਿਆ ਕਹਿੰਦੀ ਵੀ ਇਹਦੇ ਨਾਲ ਲਾਲ ਮਸ਼ੀਨ ਸਾਡੇ ਨਾਲ ਖੋਲੀ ਤੀ, ਲਾਲ ਵੀ ਫਿੱਟ ਕਰਤੀ, ਕਰਤਾਰ ਵੀ ਫਿੱਟ ਕਰਤੀ, ਉਹਦੇ ਬਾਅਦ ਰਹਿ ਗਈ ਪੀਲੀ, ਪੀਲੀ ਇਹਨਾਂ ਨੇ ਖੋਲ ਲਈ। ਹੁਣ ਆ ਲੱਗੇ ਆ ਦੋਏ ਫੋਰਮੈਨ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਆ? ਸੱਤ ਇੱਕ ਨਹੀਂ ਫਿੱਟ ਹੋਈ ਦੇ ਲਾ, ਤੁਸੀਂ ਦੋ ਕਰਤੀਆਂ।
ਉਹ ਠੀਕ ਆ, ਠੀਕ ਆ,
ਹੋਰ ਫਿਰ ਐਵੇਂ ਹੁੰਦਾ।
ਆ ਬੈਠਾ ਸਾਡਾ ਆਸਟ੍ਰੇਲੀਆ ਵਾਲਾ ਫੋਰਮੈਨ। ਹੋਰ ਜੀ ਫੋਰਮੈਨ ਜੀ?
ਵਧੀਆ ਵਧੀਆ ਨੰਦਰ ਵਧੀਆ।
ਹਾਂ ਕਰੂੰਗਾ ਅੱਜ ਹੱਥ ਨਾਲ ਘੁੰਮਦੇ ਵੀ, ਪੱਕੀ ਗੱਲ ਆ, ਦਿਖਾ ਦਈਏ ਫਿਰ
ਹਾਂਜੀ, ਹੱਥ ਨਾਲ ਘੁੰਮਦੇ ਕਰੂੰਗੇ, ਪੱਕੀ ਗੱਲ। ਦਿਖਾ ਦਈਏ, ਸ਼ਾਮ ਨੂੰ ਦਿਖਾਵਾਂਗੇ।
ਬਾਈ। ਕਿਆ ਰੀਜਨ ਹੁੰਦਾ ਇਹ ਹੱਥ ਨਾਲ ਘੁੰਮਦਾ? ਦਸ ਹਜ਼ਾਰ ਬੰਦਿਆਂ ਨੂੰ ਇਹ
ਥੋੜਾ ਫ੍ਰੀ ਰੱਖਣੇ ਹੁੰਦੇ ਆ, ਥੋੜੀ ਢਿੱਲ ਰੱਖ ਕੇ। ਉਹ ਦੂਈ ਦੇ ਘੁੰਮਦੇ ਦੇਖ ਲੈ।
ਨਹੀਂ ਫਰੀ ਤਾਂ ਅਗਲਾ ਐ ਰੱਖ ਦਿੰਦਾ ਵੀ ਉੱਪਰ ਥੱਲੇ ਨੂੰ ਸਾਈਡਾਂ ਨੂੰ ਗਾਇਬ ਰੱਖਦਾ, ਉੱਤੇ ਥੱਲੇ ਨੂੰ ਰੱਖ ਦਿੰਦਾ।
ਇਹ ਜਦੋਂ ਆਹ ਸਟ੍ਰੋਕ ਆ ਨਾ, ਦੋਨਾਂ ਦੀ ਬਰਾਬਰ ਘੁੰਮੂਗੀ ਜਦ ਫ੍ਰੀ ਹੋ ਜਾਂਦਾ ਸੈਂਟਰ ਆ, ਆਹ ਸਟ੍ਰੋਕ ਆ, ਉਹ ਸਟ੍ਰੋਕ ਬਰਾਬਰ ਹੋ ਜਾਣਗੇ।
ਹਾਂ ਸੈਂਟਰ ਜਿਹੜਾ ਸੈਂਟਰ ਦੇ ਵਿੱਚ ਸਟੋਕ ਢਿੱਲੀ ਰੱਖਣੀ ਆ ਅੱਜ।
ਹਾਂ, ਕਈ ਵਾਰੀ ਕਿਆ ਹੁੰਦਾ, ਜਿਹੜਾ ਬੋਲਟ ਹੁੰਦੇ ਆ ਨਾ, ਉਹ ਉੱਤੇ ਨੂੰ ਚੱਕ ਕੇ ਦੇਖ ਲਵੇ, ਉਹ ਫ੍ਰੀ ਨਹੀਂ ਹੁੰਦੇ, ਉਹ ਟਾਈਟ ਕਰ ਦਿੰਦੇ ਆ।
ਹਾਂ ਹਾਂ
ਫਿਰ ਜਦੋਂ ਜਿਵੇਂ ਆਹ ਆਹ ਸਟੇਜ ਤੇ ਖੜੀ, ਇੱਥੇ ਟਾਈਟ ਹੋ ਜਾਂਦਾ, ਥੱਲੇ ਜਾ ਕੇ ਢਿੱਲਾ ਹੋ ਜਾਂਦਾ।
ਅੱਜ ਤੁਹਾਨੂੰ ਸਟਾਫ ਅੱਕਰ ਦਿਖਾਉਂਦੇ ਆ ਨਾ ਵੀ ਆਪਾਂ ਵੀਡੀਓ ਵੂਡੀਓ ਦੇਖਦੇ ਹੁੰਦੇ ਆ ਨਾ, ਬੰਦੇ ਇੱਥੇ ਤੇ ਘੁਮਾਉਂਦੇ ਹੁੰਦੇ ਆ ਇੱਥੇ ਤੇ।
ਇੱਥੇ ਤੇ ਬਾਈ ਕੀ ਆ ਨਾ, ਸਟਾਫ ਬੱਕਰ ਉੱਚਾ ਨੀਵਾਂ ਹੁੰਦਾ, ਬਸ ਦੱਬ ਕੇ ਜੇ ਕਿਨਾ ਅਗਲਾ ਚਲਾ ਲੈਂਦਾ, ਵੀਡੀਓ ਬਣਾ ਕੇ ਪਾ ਦਿੰਦਾ ਨਾ ਮੇਰੇ ਵਰਗਾ। ਪਰ ਜਿਹੜੀ ਬਾਈ ਦੀ ਥਿਊਰੀ ਹੈ ਸਟਾਫ ਬੱਕਰ ਫਿੱਟ ਕਰਨੇ ਦੀ, ਇਹ ਕਿਤੇ ਆ ਸਟਾਫ ਬੱਕਰ ਨਹੀਂ, ਇੱਥੇ ਤੇ ਕਰੈਂਕ ਨੂੰ ਫੜ ਕੇ ਘੁਮਾਊਗਾ, ਇੱਥੇ ਤੇ ਇੱਥੇ ਤੇ ਕਿਹੜਾ ਦਊਗਾ, ਪਤਾ ਨਹੀਂ ਕਿੱਕਣ ਦਿੰਦਾ। ਕਿੱਕਣ ਨੇ ਅਸੀਂ ਬਥੇਰਾ ਜ਼ੋਰ ਲਾ ਲਿਆ ਇਹਦੀ ਕਾਪੀ ਕਰਨੇ ਨੂੰ, ਪਰ ਹੋਈ ਨਹੀਂ।
ਉਹ ਦੂਈ ਦੇ ਦੂਈ ਦੇ ਦਿਖਾ ਲਿਆਉਂਦਾ ਘੁੰਮਦੇ ਤੇ ਦਿਖਾਵਾਂਗੇ ਉਹਦੇ ਵੀ ਦਿਖਾ ਦਿੰਦਾ।
ਹੈਂ ਨਾ ਇਹਦੇ ਦਿਖਾਉਨੇ ਆਪਾਂ ਖੋਲੀ ਦੇ, ਇਹਦੇ ਵੀ ਦਿਖਾਉਣ ਸਾਰੀਆਂ ਦੇ ਸਟਾਫ ਕਰਤਾਰ ਦੇ ਵੀ ਇੱਕਣੇ ਕਰੇ ਆ।
ਇੱਕਣੇ ਕਰੇ ਉਹਦੇ ਵੀ ਐਵੇਂ ਘੁੰਮਦੇ।
ਅੱਛਾ ਬਈ ਜਿਹੜੇ ਹੁਣ ਤਾਂ ਕਰਤਾਰ ਮਸ਼ੀਨ ਦਾ ਖੋਲੀ ਹੈ ਸਾਰੀ, ਹੁਣ ਇੱਕ ਲੋਕ ਕਹਿੰਦੇ ਸਟਾਕ ਕਰਤਾਰ ਦੇ ਸਟਾਫ ਬੱਕਰ ਜਾਰੇ ਟੁੱਟਦੇ ਆ ਕਿਆ?
ਹਾਂ, ਉਹ ਆਪਣੇ ਵਾਲੇ ਟਾਈਟ ਤੇ ਸੈਂਟਰ ਟਾਈਟ ਤਾਂ ਹਾਂ ਆਪਣੇ ਗਲੀ ਪਿੱਛੇ ਕਰੀਏ ਆ ਆ ਤੋਂ ਆਹ ਸੈਂਟਰ ਜਿਹੜੀ ਆ ਆਹ ਸਲਾਖ ਆ ਨਾ, ਚੱਲ ਹੋਰ ਬਣਾ ਲਈ ਪਿੱਛੇ ਨੂੰ।
ਅ ਗਲੀ ਕਿਵੇਂ? ਅੱਛਾ
ਅਗਲਾ ਪਾਸਾ ਟਾਈਟ ਦਾ ਉਹ ਪਿੱਛੇ ਆ ਗਿਆ ਹੁਣ ਦੇਖ, ਹੁਣ ਟਾਈਟ ਪਿੱਛੇ ਆਏ ਹੋਏ ਨਾ ਆਹ ਗੁੱਟ ਕੇ।
ਹਾਂ ਹਾਂ।
ਜਦੋਂ ਆਪਾਂ ਇਹਨਾਂ ਨੂੰ ਖਾਲੀ ਘੁਮਾਉਂਗੇ, ਇਹਨਾਂ ਨੇ ਜਿੱਥੇ ਸੈਂਟਰ ਬਣਾਉਣਗੇ ਉੱਥੇ ਕਸਾਂਗੇ।
ਅੱਛਾ, ਮੰਨ ਲਾ ਆਪਾਂ ਅੱਜ ਕੱਲ ਕੀ ਆ, ਆਪਾਂ ਉੱਪਰ ਥੱਲੇ ਢਿੱਲ ਦੇਖ ਲੈਂਦੇ ਵੀ ਉਹ ਨਹੀਂ ਚਾਹੀਦੀ,
ਉੱਪਰ ਥੱਲੇ ਜੇ ਕੱਢ ਵੀ ਦੇਏਗਾ ਤਾਂ ਵੀ ਘੁੰਮਣਗੇ। ਆਹ ਉਹ ਦੋਨਾਂ ਦਾ ਸੈਂਟਰ, ਅਗਲੀ ਪਿਛਲੀ ਕਰੈਂਕ ਦਾ ਸੈਂਟਰ, ਜਿੱਥੇ ਹੁਣ ਜਿਹੜੀ ਪੋਜੀਸ਼ਨ ਹੁਣ ਖੜੀ ਆ ਇਹ ਇਹ ਪੋਜੀਸ਼ਨ ਜਿੱਥੇ ਇੱਥੇ ਫ੍ਰੀ ਹੋਣੀ ਚਾਹੀਦੀ ਹੈ, ਫੇਰ ਢਿੱਲ ਖਤਮ ਹੋ ਜਾਊਗੀ।
ਟਾਇਟ ਵੀ ਪੂਰ। ਹਾਂ, ਜਦ ਮੰਨ ਲਾ ਸਟਾਫ ਕਰਨ ਜੀ ਜਿੱਧਰ ਨੂੰ ਕਰੈਂਕ ਨੇ ਝੋਲ ਮਾਰਨੀ ਆ, ਧੱਕ ਮਾਰਨੀ ਆ ਸਟਾਫ ਉਧਰ ਨੂੰ ਢਿੱਲਾ ਚਾਹੀਦਾ।
ਹਾਂ, ਉੱਥੇ ਫ੍ਰੀ ਚਾਹੀਦਾ, ਜਿਵੇਂ ਆਪਾਂ ਹੱਥ ਨਾਲ ਘੁਮਾਉਂਦੇ ਆ, ਇੱਥੇ ਤੋਂ ਫੜੀ ਤੇ ਵੀ ਹੱਥ ਨਾਲ ਹਿੱਲਣਾ ਚਾਹੀਦਾ।
ਗੁਟਕਾ ਕਰ ਕਰਕੇ ਦਿਖਾਈ ਉੱਕਣਾ ਹਨਾ, ਚੱਲ ਕਿਸੇ ਦਾ ਫਾਇਦਾ ਹੋ ਜਾਵੇ ਆਪਣਾ ਕੀ ਹੋ ਨਾ ਜਾਂਦਾ।
ਕਰਕੇ ਦਿਖਾਓ, ਕਰਕੇ ਕੋਈ ਜ਼ਰੂਰ ਦਿਖਾਉਂਦਾ।
ਹਾਂ, ਕਈ ਵੀਰਾਂ ਦੀ ਨਾ ਕੰਪਲੇਂਟ ਆ ਇਹ, ਨਵੇਂ ਮੁੰਡੇ ਜਿਹੜੇ ਚਲੋ ਕੋਈ ਢਿੱਡ 'ਚ ਤਾਂ ਬਈ ਸਿੱਖ ਹੀ ਨਹੀਂ ਆਉਂਦਾ, ਇੱਕਣੇ ਪਤਾ ਲੱਗਦਾ।
ਹਾਂ,
ਹੁਣ ਅਸੀਂ ਬਾਈ ਕੋਲੇ ਰਿਪੇਅਰ ਕਰੀ ਨਾ, ਸਾਨੂੰ ਵੀ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਇਹ ਚੀਜ਼ ਇੱਕਣਾ ਹੋ ਜਾਂਦੀ ਆ। ਇਹ ਸਟਾਫ ਗੁਟਕਿਆਂ ਦੀ ਬਾਈ ਦੀ ਰਗੜਾਈ ਇਹੋ ਜਿਹੀ ਹੈ, ਰਗੜਾਈ ਦੇ ਨਾਲ ਇਹ ਗੁਟਕੇ ਹੱਥ ਨਾਲ ਘੁੰਮਣ ਲਾ, ਇੱਥੇ ਤੇ ਕਰੈਂਕ ਫੜ ਕੇ ਘੁਮਾਊਗਾ ਤੇ ਫਿੱਟ ਕਰ ਲੈਣ ਦੋ। ਹਜੇ ਸਟਾਫ ਘਰੋਂ ਹੀ ਪੈ ਜਾਂਦਾ, ਗੇੜਾ ਉਹੀ ਆਉਂਦਾ ਇੱਕ ਹੱਥ ਨਾਲੇ।
ਕਰੂੰਗੇ ਸ਼ਾਮ ਨੂੰ, ਕਰੂੰਗੇ ਫਿਰ, ਸ਼ਾਮ ਨੂੰ ਕਰੂੰਗੇ।
ਹੈਂ ਦਿਖਾਉਣੇ ਆ ਅੱਜ ਇਹ, ਅੱਜ ਦਿਖਾਉਣੇ ਆ ਬਾਈ ਦੇ ਸਟਾਫ ਬੱਕਰੇ ਸਾਰੀਆਂ ਦੇ ਇੱਕਣੇ ਕਰੇ ਨੇ, ਕਰਤਾਰ ਦੇ ਵੀ, ਉਹ ਪ੍ਰੀਤ ਦੇ ਵੀ, ਇਹ ਇਹਦੇ ਵੀ ਇੱਕਣੇ ਆ।
ਹਾਂ ਠੀਕ ਆ।
ਬਾਕੀ ਐ ਵੀ ਸਾਡੇ ਥੋੜੇ ਜਿਹੇ ਜਦੋਂ ਆਪਾਂ ਕਰੇ ਆ ਨਾ, ਇਹ ਜਿਹੜੇ ਐਸ ਲੋਟ ਵਾਲੀ ਰਗੜਾਈ ਆ ਉਹ ਤਾਂ ਭਾਈ ਦੀ ਵੀ ਕਰੀ ਦੀ, ਪਰ ਜਿਹੜੀ ਇੱਥੇ ਜਿੱਥੇ ਕਰੈਂਕ ਚੱਲਦੀ ਆ ਨਾ, ਗੁਟਕੇ ਦਾ ਸਿਰਾ ਜਿੱਥੇ ਮੁੱਕਦਾ ਅੱਧੇ ਗੁਟਕੇ ਦਾ ਨਾ, ਉਹ ਬਾਈ ਉਹ ਕੋਨੇ 'ਚ ਰਗੜਦਾ, ਉਹਦੇ ਨਾਲ ਕੀ ਆ ਗੁਟਕਾ ਜਮਾਂ ਹੀ ਹੱਥ ਨਾਲ ਕਰੈਂਕ ਘੁੰਮਦੀ ਆ, ਇੱਥੇ ਤੇ ਫੜ ਕੇ ਬੰਦਾ ਗੇੜਾ ਦੇ ਦੂਗਾ। ਮੇਰੇ ਸਟਾਫ ਬੱਕਰ ਤਾਂ ਆਪਾਂ ਨੇ ਵੀ ਬਹੁਤ ਰੈਲੇ ਫ੍ਰੀ ਕਰੇ ਜਮਾਂ ਹੀ, ਪਰ ਬਾਕੀ ਤੁਹਾਨੂੰ ਪੂਰਨ ਬਾਈ ਵਾਲੀ ਥਿਊਰੀ ਦਿਖਾਵਾਂਗੇ ਅੱਜ, ਨਾਲੇ ਗੁਟਕਾ ਦਿਖਾਵਾਂਗੇ ਕਿਹੜੇ ਹਿਸਾਬ ਕਰ ਰਗੜਦਾ। ਆਹ ਕਰਤਾ ਜੀ ਹਿੱਸਾ ਫਿੱਟ ਘੋੜਾ। ਇਹ ਆ ਕਹਿੰਦੇ ਜਿੰਨੇ ਮਰਜ਼ੀ ਗਿੱਲੇ ਦੇ ਵਿੱਚ ਚੱਲੀ ਜਾਵੇ, ਪਰ ਜਦ ਫਸਦੀ ਆ ਫਿਰ ਕਈ ਉਹ ਟਰੈਕਟਰ ਲੱਗਦੇ ਆ, ਕਈ ਉਹ ਜੇਸੀਬੀਆਂ ਕੱਢਦੀਆਂ ਮਾੜੀ ਤੇ ਮਾੜਾ ਟਰੈਕਟਰ ਤਾਂ ਉੱਥੇ ਗੁੱਡੀ ਜੀ ਬੰਦ ਹੋ ਜਾਂਦਾ ਜ਼ੋਰ ਲਾ ਕੇ। ਬਾਕੀ ਦਿਓ ਇਹਦਾ ਫਾਇਦਾ ਆਇਆ ਵੀ ਮੱਕੀ ਦੇ ਵਿੱਚ ਨਾ ਬਰਸਾਤਾਂ ਪੈਂਦੀਆਂ, ਮੀਂਹ ਪੈਂਦੇ ਦੇ ਵਿੱਚ ਛੱਲੀ ਆ ਜਿਹੜੀ ਆ ਨਾ, ਕਣਕ ਝੋਨੇ ਦੀ ਗੱਲ ਹੋਰ ਆ, ਕਣਕ ਦੀ ਬੱਲੀ ਨੂੰ ਜੇ ਪਾਣੀ ਲੱਗ ਗਿਆ ਦਾਣਾ ਰਹਿਣ ਲੱਗ ਜਾਂਦਾ, ਪਰ ਜਿਹੜੀ ਮੱਕੀ ਦੀ ਛੱਲੀ ਆ ਇਹਦਾ ਤਾਂ ਹਿਸਾਬ ਇਹ ਹੋਰ ਆ ਯਾਰ ਹਨਾ, ਮੀਂਹ ਪੈ ਗਿਆ ਘੰਟੇ ਬਾਅਦ ਮਸ਼ੀਨ ਚੱਲ ਜਾਂਦੀ, ਜਿੰਨਾ ਮਰਜ਼ੀ ਮੀਂਹ ਪੈ ਜਾਵੇ ਥੱਲੇ। ਫਿਰ ਆ ਇਹਨਾਂ ਤੇ ਕੰਮ ਲੈਂਦੇ ਆ ਘੋੜਿਆਂ ਤੇ, ਇਹਨਾਂ ਦੇ ਸਿਰ ਤੇ ਨਾ ਵੀ ਥੱਲਾ ਚੱਲੀ ਜਾਂਦਾ। ਬਾਕੀ ਐ ਜੇ ਖੇਤ ਦੇ ਵਿੱਚ ਪਾਣੀ ਖੜਾ ਹੋਵੇ ਮੱਕੀ ਵਾਲੇ ਦੇ ਵਿੱਚ ਨਾ, ਉਹ ਮੈਂ ਕਹਿੰਦਾ ਪੂਰਾ ਜੰਮ ਕੇ ਚੱਲਦਾ। ਜਿੱਥੇ ਮੰਨ ਲਓ ਆਦਰ ਗੁੱਡ ਤੋਂ ਆਇਆ ਹੋਵੇ ਪਾਣੀ ਦੋ ਦਿਨ ਹੋ ਗਏ ਲੱਗੇ ਨੂੰ ਸੁੱਕ ਗਿਆ, ਉੱਥੇ ਥੋੜ੍ਹਾ ਜਿਹਾ ਲੋਡ ਮਸ਼ੀਨ ਮੰਨਦੀ ਆ। ਬਾਕੀ ਆਪਣੇ ਏਰੀਏ ਦੇ ਵਿੱਚ ਇਹ ਹੈ ਨਾ ਮੱਕੀ ਦਾ ਸੀਜ਼ਨ ਆ ਜਿਹੜਾ, ਆਪਣੇ ਏਰੀਏ ਦੇ ਵਿੱਚ ਲਾਵਾਂਗੇ। ਇੱਧਰ ਸੁੱਖੇ ਬਾਈ ਉਹਨਾਂ ਕੋਲ, ਇਹਨਾਂ ਕੋਲ ਕਟਰ ਤਾਂ ਨਾ ਜਿਵੇਂ ਮੱਕੀ ਵਾਲਾ ਨਵਾਂ ਲਿਆਂਦਾ ਤਾ ਇਹਨਾਂ ਨੇ, ਇਹ ਆਪਣੇ ਬੰਦਿਆਂ ਨੂੰ ਦੇ ਦਿੱਤਾ ਇਹਨਾਂ ਨੇ, ਚਲਾਉਣਾ ਨਹੀਂ ਬਾਈ ਬਾਹਰ ਚੱਲਿਆ। ਬਾਹਰ ਜਾਣ ਕਰਕੇ ਕਟਰ ਪੂਰਨ ਬਾਈ ਨੇ ਫੇਰ ਆਣਾ ਮੁੜਨਾ ਆਸਟ੍ਰੇਲੀਆ ਨੂੰ, ਉਹਦੇ ਕਰਕੇ ਜਿਹੜਾ ਕਟਰ ਹੈ ਇਹਨਾਂ ਨੇ ਇਹ ਸੇਲ ਕਰਤਾ। ਇਹ ਕਟਰ ਵੀ ਆਪਾਂ ਆਪਣੇ ਬੰਦਿਆਂ ਨੂੰ ਇਹ ਦਵਾਤਾ। ਬਿਲਕੁਲ ਨਵਾਂ ਕਟਰ ਤਾਂ ਹਜੇ ਤਾਂ ਚੱਲੇ ਹੀ ਨਹੀਂ ਤਾਂ ਹਜੇ ਤਾਂ ਮੰਨ ਲਓ ਸਮਝ ਲਓ ਮਸ਼ੀਨ ਫੀਟਰ ਮੂਹਰੇ ਪਾ ਕੇ ਵੀ ਨਹੀਂ ਦੇਖਿਆ ਕਟਰ ਹਜੇ ਤਾਂ। ਬਸ ਕੰਪਨੀ ਦੇ ਵਿੱਚੋਂ ਆਇਆ, ਆਉਣ ਤੋਂ ਬਾਅਦ ਇੱਥੇ ਸ਼ੈੱਡ ਦੇ ਵਿੱਚ ਖੜਾ ਤਾ। ਇਹ ਕਟਰ ਜਿਹੜਾ ਨਾ ਆਪਣੇ ਬੰਦਿਆਂ ਨੇ ਲੈ ਲਿਆ, ਉਹਨਾਂ ਨੂੰ ਦਵਾਤਾ ਆਪਾਂ ਨੇ। ਇਹ ਮੰਨ ਲਓ ਕੰਪਨੀ ਦੇ ਵਿੱਚ ਚੱਲੇ ਤੇ ਉਹਨਾਂ ਨੇ ਚਲੋ ਕੁਦਰਤੀ ਮੈਨੂੰ ਫੋਨ ਲਾ ਲਿਆ, ਕਹਿੰਦੇ ਵੀ ਕਟਰ ਲੈਣਾ। ਮੈਂ ਕਿਹਾ ਕੋਈ ਗੱਲ ਨਹੀਂ, ਕਟਰ ਆਪਣੇ ਕੋਲ ਖੜਾ ਹੈ ਨਾ, ਬਿਲਕੁਲ ਨਿਊ ਕਟਰ ਆ ਬਾਈ। ਇਹਦਾ ਕੀ ਵਿਗੜਿਆ, ਕੰਪਨੀ ਦੇ ਵਿੱਚੋਂ ਵੀ ਇੱਕਣੇ ਮਿਲਣਾ, ਇੱਥੇ ਤੇ ਵੀ ਆਪਾਂ ਨੂੰ ਇੱਕਣੇ ਮਿਲ ਗਿਆ, ਨਾਲੇ ਫਾਇਦਾ ਹੋ ਗਿਆ ਅਗਲੇ ਦਾ। ਸਾਢੇ ਸੱਤ ਲੱਖ ਦਾ ਕਟਰ ਆ ਜਿਹੜਾ ਆਪਾਂ ਉਹਨਾਂ ਨੂੰ ਦੇ ਦਿੱਤਾ ਹੈ। ਬਾਕੀ ਕੱਲ੍ਹ ਨੂੰ ਕਟਰ ਲੈਣ ਆਉਣਗੇ ਵੀਰ ਹੋਣੀ, ਉਹ ਸੁਲਤਾਨਪੁਰ ਕੋਲ ਤੇ ਆਉਣਾ ਉਹਨਾਂ ਨੇ ਕਟਰ ਲੈਣ। ਉਹ ਜਦੋਂ ਆ ਗਏ ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਬਾਕੀ ਜਿਹੜੇ ਆ ਕਟਰਾਂ ਦੇ ਵਿੱਚ ਆ ਨਾ ਆਪਾਂ ਨੂੰ ਨਾ ਇੱਕ ਵੀਰ ਆਪਣਾ ਚਲੋ ਸਮਾਨ ਬਣਾਉਂਦਾ ਉਹ ਕਟਰ ਦਾ, ਮੱਕੀ ਵਾਲੇ ਦਾ, ਉਹਨੇ ਇਹੋ ਜਿਹੀਆਂ ਚੀਜ਼ਾਂ ਦਿੱਤੀਆਂ ਆਪਾਂ ਨੂੰ। ਕਹਿੰਦਾ ਨਿੰਦਰ ਜੀ ਅੱਧਾ ਲੋਡ ਆ ਜਿਹੜਾ ਹਨਾ ਕਟਰ ਦਾ ਤੁਹਾਡੇ ਦਾ, ਉਹ ਆਪਾਂ ਨਿਊਟਰਲ ਕਰ ਦੇਣਾ। ਉਹ ਕਿਵੇਂ ਕਰ ਦੇਣਾ ਉਹ ਤੁਹਾਨੂੰ ਮੈਂ ਹੁਣ ਸਾਰੀ ਵੀਡੀਓ ਹਨਾ ਸਪੈਸ਼ਲ ਇਹਦੇ ਤੇ ਬਣਾ ਕੇ ਦੱਸੂਗਾ। ਜਿਵੇਂ ਆਪਣੀ ਬਾਈ ਸ਼ਕਰਕੰਦੀ ਹੁੰਦੀ ਆ ਨਾ, ਆਹ ਸ਼ਕਰਕੰਦੀ ਇੱਕ ਕਿਲੋ ਸੱਤ ਸੌ ਗ੍ਰਾਮ ਦੀ ਸ਼ਕਰਕੰਦੀ ਆ, ਦੋ ਕਿਲੋ ਤੇ ਤਿੰਨ ਸੌ ਗ੍ਰਾਮ ਘੱਟ, ਠੀਕ ਹੈ ਜੀ। ਇਹਦੇ ਵਿੱਚ ਬੈਰਿੰਗ ਆ ਜਿਹੜਾ ਬਾਹਠ ਸੌ ਪੰਜ ਦਾ ਬੈਰਿੰਗ ਪੈਂਦਾ ਹੈ ਹਨਾ। ਇਹ ਕੀ ਹੋ ਜਾਂਦਾ ਕੰਪਨੀਆਂ ਨੂੰ ਜਾਂ ਕੋਈ ਮੇਰੇ ਵਰਗਾ ਜਾ ਕੇ ਉੱਥੇ ਕਹਿ ਦਿੰਦਾ ਵੀ ਯਾਰ ਤੁਹਾਡਾ ਬੈਰਿੰਗ ਟੁੱਟਦਾ, ਕੰਪਨੀ ਕੀ ਕਰਦੀ ਹੈ ਡਬਲ ਕਰ ਦਿੰਦੀ ਹੈ ਬੈਰਿੰਗ ਨੂੰ। ਪਰ ਉਹ ਵੀਰ ਦੀ ਜਿਹੜੀ ਥਿਊਰੀ ਆ ਉਹਦੇ ਵਿੱਚ ਬੈਰਿੰਗ ਵੀ ਸਿੰਗਲ ਆ, ਜਿਹੜੀ ਸ਼ਕਰਕੰਦੀ ਆ ਸਾਰੀ ਛੇ ਸੌ ਗ੍ਰਾਮ ਦੀ ਸ਼ਕਰਕੰਦੀ ਆ, ਪਤਾ ਨਹੀਂ ਸੱਤ ਸੌ ਦੀ, ਵੀ ਮੰਨ ਲਓ ਕਿਲੋ ਦਾ ਫਰਕ ਪੈਂਦਾ ਇੱਕ ਸ਼ਕਰਕੰਦੀ ਮਗਰ। ਇਹ ਹੈ ਨਾ ਵੀ ਲਾਮ ਹੁੰਦੀ ਹੈ ਇਹਦੀ, ਜਿਵੇਂ ਹੁਣ ਕਟਰਾ ਇਹਦੇ ਇਹ ਬਹੁਤ ਦੇਖ ਲਓ ਸ਼ਾਫਟ ਕਿੱਥੇ ਆ ਗੇਅਰ ਵਾਲੀ, ਗੇਅਰ ਤੋਂ ਲੈ ਕੇ ਇੱਥੇ ਤੱਕ ਘੱਟੋ ਘੱਟ ਵੀ ਦੋ ਫੁੱਟ ਦਾ ਫਰਕ ਆ, ਡੇਢ ਦੋ ਪੌਣੇ ਦੋ ਫੁੱਟ ਤੇ ਸ਼ਕਰਕੰਦੀ ਲੱਗਣੀ ਆ ਕਿ ਡੇਢ ਕਿਲੋ ਦੋ ਕਿਲੋ ਦਾ ਵਜਨ ਚ ਸ਼ਕਰਕੰਦੀ 'ਚ ਕਿਹੜਾ ਬੈਲੈਂਸ ਹੁੰਦਾ ਕੋਈ। ਜਦੋਂ ਇਹ ਘੁੰਮਦੀ ਆ ਨਾ ਆਵਾਜ਼ ਵੀ ਕਰਦਾ ਕਟਰ, ਬਬਲਿੰਗ ਵੀ ਕਰਦਾ। ਪਰ ਜਿਹੜੀ ਹੁਣ ਆਪਾਂ ਸ਼ਕਰਕੰਦੀ ਲਿਆਂਦੀ ਆ ਔਰ ਬੈਰਿੰਗ ਦਿੱਤਾ ਉਹਨੇ, ਉਹਦਾ ਚੀਜ਼ ਇਸ ਵਾਲੀ ਅਲੱਗ ਆ। ਉਹਨੇ ਦਿੱਤੀ ਸੀ ਆਪਾਂ ਨੂੰ ਡੈਮੋ ਤੌਰ ਤੇ ਵੀ ਤੁਸੀਂ ਕੇਰਾਂ ਇੱਕ ਵਾਰ ਫਿੱਟ ਕਰਕੇ ਦੇਖੋ, ਜੇ ਮੰਨ ਲਓ ਫਿੱਟ ਆਉਂਦੀ ਆ ਨਾ ਵੀ ਫਿਰ ਸਾਰੀਆਂ ਲੈ ਕੇ ਪਾ ਲਿਓ। ਇਹ ਆਹ ਸ਼ਕਰਕੰਦੀ ਆ ਉਹਦੀ, ਆਹ ਸ਼ਕਰਕੰਦੀ ਆ ਨਾ ਜਿਹੜੀ, ਇਹ ਆਹ ਸ਼ਕਰਕੰਦੀ ਦਾ ਆਹ ਦਾ ਇੱਕ ਕਿਲੋ ਦਾ ਫਰਕ ਆ। ਆਹ ਸ਼ਕਰਕੰਦੀ ਜਿਹੜੀ ਕੰਪਨੀ ਕਨੀ ਤੇ ਆਉਂਦੀ ਆ ਨਾ, ਇਹ ਕਿਲੋ ਦੀ ਆ ਪੂਰੀ। ਜਿਹੜੀ ਇਹ ਸ਼ਕਰਕੰਦੀ ਇਹ ਹੈਗੀ ਆ ਪੰਜ ਪੰਜ ਛੇ ਸੌ ਛੇ ਸੌ ਗ੍ਰਾਮ ਦੀ ਆ, ਮਤਲਬ ਕਿਲੋ ਦਾ ਫਰਕ ਪੈਂਦਾ ਇੱਕ ਸ਼ਕਰਕੰਦੀ ਮਗਰ। ਇਹ ਚੀਜ਼ ਦਾ ਫਰਕ ਆ। ਬਾਕੀ ਦੇਖਾਂਗੇ ਇਹ ਹਨਾ ਚਲਾ ਕੇ, ਤਾਂ ਮਤਲਬ ਸਮਝੋ ਡੈਮੋ ਹੀ ਆ, ਜਦੋਂ ਸੀਜ਼ਨ ਲੱਗਿਆ ਉਹਦੇ ਬਾਅਦ ਦਿਖਾਵਾਂਗੇ ਆਪਾਂ ਕਿੱਥੇ ਕਿੱਥੇ ਪਾਵਾਂਗੇ ਕਟਰ, ਤੁਹਾਨੂੰ ਸਾਰੀ ਦਿਖਾ ਕੇ ਹਨਾ ਪਾਵਾਂਗੇ। ਉਹਦੇ ਬਾਅਦ ਜਦੋਂ ਸੀਜ਼ਨ ਲੱਗੂਗਾ ਉਹਦੇ ਬਾਅਦ ਆਪਾਂ ਦੇਖਾਂਗੇ ਵੀ ਇਹਦਾ ਫਰਕ ਜ਼ਿਆਦਾ ਰਿਪੇਅਰ ਜ਼ਿਆਦਾ ਹੈ ਕਿ ਇਹਦੀ ਰਿਪੇਅਰ ਜ਼ਿਆਦਾ ਆ। ਬਾਕੀ ਰਹੀ ਗੱਲ ਵਾਇਰਿੰਗਾਂ ਦੀ, ਆਹ ਹਾਊਸਿੰਗ ਆ ਹਨਾ, ਇਹਦੇ ਵਿੱਚ ਹਾਊਸਿੰਗ ਦੇ ਨਾ ਤਾਂ ਕੋਈ ਸੀਲ ਆ, ਵਿੱਚ ਕੋਈ ਵੀ ਸੀਲ ਨਹੀਂ ਹੈਗੀ ਹਨਾ। ਸਿੱਧਾ ਜਿਹੜਾ ਬੈਰਿੰਗ ਆ ਬਾਹਠ ਸੌ ਪੰਜ ਦੇ ਬੈਰਿੰਗ ਆ ਪਏ ਹੋਏ ਇਹਦੇ ਵਿੱਚ ਦੋ। ਜਿਹੜਾ ਆ ਇਹ ਆਪਾਂ ਕਟਰ ਦੇ ਨਾਲ ਲੱਗਿਆ ਇਹਦਾ ਸਿਸਟਮ, ਜਿਹੜਾ ਆ ਹੁਣ ਆਪਾਂ ਲਿਆਂਦਾ, ਇਹਦੇ ਵਿੱਚ ਇੱਕ ਤਾਂ ਸੀਲ ਆ ਆ ਗਈ ਬਾਈ ਮਿੱਟੀ ਘੱਟਾ ਪੈਣ ਤੋਂ ਹਨਾ। ਇਹ ਆ ਆ ਗਈ ਤੁਹਾਡੇ ਇੱਕ ਮੂਹਰੇ ਸੀਲ ਆ ਗਈ, ਆ ਮੂਹਰੇ ਲੱਗ ਗਈ ਸੀਲ। ਇਹਦੇ ਵਿੱਚ ਕੀ ਹੈ, ਜਦੋਂ ਸ਼ਾਫਟ ਦੇ ਵਿੱਚ ਇਹਨੇ ਚੜ੍ਹ ਜਾਣਾ ਹਨਾ, ਪੂਰਾ ਜਿਹੜਾ ਕਵਰ ਕਰ ਲੈਣਾ, ਨਾ ਤਾਂ ਡਸਟਿੰਗ ਜਾਵੇ ਇਹਦੇ ਵਿੱਚ, ਨਾ ਨੰਬਰ ਦੋ ਤੇ ਬੈਰਿੰਗ ਦੀ ਕੋ। ਬੈਰਿੰਗ ਵੀ ਤੁਹਾਨੂੰ ਮੈਂ ਦਿਖਾਊਂਗਾ ਹਨਾ। ਇਹਦੇ ਵਿੱਚ ਹੁਣ ਮੈਂ ਲੈਣ ਚੱਲਿਆ ਇਹ ਚੀਜ਼। ਇਹਦੇ ਵਿੱਚ ਬੈਰਿੰਗ ਆ ਜਿਹੜਾ ਸਿਰਫ ਸਿੰਗਲ ਬੈਰਿੰਗ ਆ ਔਰ ਉਹਦਾ ਕੋਈ ਉਹ ਨਹੀਂ। ਕੱਪ ਆ ਜਿਹੜਾ ਹਨਾ, ਪਹਿਲਾਂ ਵੈਲਡਿੰਗ ਹੋ ਕੇ ਕੱਪ ਨੂੰ ਆਹ ਪੱਤੀ ਜਿਹੜੀ ਲਾਉਂਦੇ ਆ ਨਾ, ਕਈ ਵੀਰ ਕੀ ਕਰਦੇ ਆ, ਪਹਿਲਾਂ ਵੈਲਡਿੰਗ ਕਰ ਸੌਰੀ ਸਾਈਜ਼ ਬਣਾ ਕੇ ਫੇਰ ਵੈਲਡਿੰਗ ਕਰਦੇ ਆ। ਉਹਦਾ ਬਾਈ ਦਾ ਕੀ ਥਿਊਰੀ ਆ, ਪਹਿਲਾਂ ਇਹਦੇ ਵਿੱਚ A to Z ਇਹਨੂੰ ਵੈਲਡਿੰਗ ਕਰਕੇ ਬਾਅਦ ਉਹਦਾ ਸਾਈਜ਼ ਬਣਾਇਆ। ਐਨ ਮਲਾਈ ਵਾਂਗੂ ਬੈਰਿੰਗ ਪੈਂਦੇ ਆ। ਔਰ ਪੱਤੀਆਂ ਦੇਖੋ, ਉਹਨੇ ਵੈਲਡਿੰਗ ਨਹੀਂ ਕਰਕੇ ਦਿੱਤੀਆਂ। ਆਹ ਪੱਤੀਆਂ ਹਨ ਨਟਾਂ ਵਾਲੀਆਂ, ਇਹ ਸਾਨੂੰ ਖੁੱਲ੍ਹੀਆਂ ਦਿੱਤੀਆਂ। ਉਹਨੇ ਕਹਿੰਦਾ ਵੀ ਤੁਸੀਂ ਖੁੱਲ੍ਹੀ ਜਾ ਕੇ ਉੱਥੇ ਆਪਣੀ ਸੈਟਿੰਗ ਕਰਕੇ ਪੱਤੀ ਲਾਇਓ। ਬਾਕੀ ਪੱਤੀ ਹਜੇ ਲਾਉਣੀ ਆ। ਹੁਣ ਆਪਾਂ ਫਿਟਿੰਗ ਦਾ ਉਹਨੇ ਦਿੱਤਾ ਤਾਂ ਵੀਰ ਨੇ ਕਹਿੰਦਾ ਵੀ ਇੱਕ ਵਾਰ ਫਿਟਿੰਗ ਕਰਿਓ ਜ਼ਰੂਰ, ਫਿਟਿੰਗ ਕਰਨੇ ਤੋਂ ਬਾਅਦ ਹਨਾ ਤੁਸੀਂ ਮੈਨੂੰ ਦੱਸਿਓ ਵੀ ਆਉਂਦੀ ਹੈ ਫਿਟਿੰਗ ਜਾਂ ਨਹੀਂ ਆਉਂਦੀ। ਹੁਣ ਆਪਾਂ ਇਹ ਫਿੱਟ ਕਰਕੇ ਦੇਖਿਆ, ਜਮਾਂ ਹੀ ਐਨ ਓਕੇ ਆ, ਨਾ ਇੱਧਰ ਗਾਇਬ ਆ ਨਾ ਇੱਧਰ ਗਾਇਬ ਆ। ਰੂਲਾ ਜਿਹੜਾ ਰੂਲਾ ਆਪਣਾ ਹੀ ਆ ਹਨਾ, ਸ਼ਾਫਟ ਆਪਣੀ ਓ ਆ, ਪਰ ਜਿਹੜਾ ਇਸ ਮੂਹਰੇ ਵਾਲਾ ਸ਼ਕਰਕੰਦੀ ਤੋਂ ਲੈ ਗਿਆ ਬੈਰਿੰਗ ਬਾਈ ਬਹੁਤ ਵੱਡਾ ਰੋਲ ਆ ਇਹਦਾ ਨਾ। ਜਦੋਂ ਕਿਤੇ ਪੱਤੀ ਜਾਂ ਬੈਰਿੰਗ ਟੁੱਟਦਾ ਤਾਂ ਸਾਰੀ ਦਿਹਾੜੀ ਦਿਹਾੜੀ ਖਰਾਬ ਹੋ ਜਾਂਦੀ ਆ। ਬਾਕੀ ਇੱਕ ਜਿਹੜਾ ਕਟਰ ਰਿਪੇਅਰ ਕਰਦੇ ਆ ਨਾ ਮੇਰਾ ਵੀਰ, ਜਿਵੇਂ ਹੁਣ ਆ ਬੈਰਿੰਗ ਆ ਨਾ, ਸ਼ਕਰਕੰਦੀ ਕੱਢ ਕੇ ਬੈਰਿੰਗ ਕੱਢਦੇ ਆ, ਇੱਥੇ ਸੱਟ ਲਾ ਕੇ ਕੱਢਿਆ ਕਰੋ। ਜਿਹੜੀ ਆਪਾਂ ਪੱਤੀ ਲੱਗੀ ਤੇ ਸੱਟ ਲਾ ਲੈਂਦੇ ਆ ਨਾ, ਇੱਥੇ ਇੱਥੇ ਸੱਟਾਂ ਮਾਰ ਮਾਰ ਕੇ ਬੈਰਿੰਗ ਕੱਢਦੇ ਆ, ਉਹ ਬਾਈ ਸਾਰੇ ਸਿਸਟਮ ਆ ਜਿਹੜਾ ਹਨਾ ਆਊਟ ਹੋ ਜਾਂਦਾ। ਬਾਕੀ ਕਰਤਾਰ ਦਾ ਇੱਕ ਸਿਸਟਮ ਥੋੜ੍ਹਾ ਜਿਹਾ ਹੋਰ ਵਧੀਆ ਤਾਂ ਇਹਦੇ ਵਿੱਚ ਨਾ ਰੂਲੇ ਦੇ ਵਿੱਚ ਵੀ ਜਿਹੜਾ ਆਪਣਾ ਮੱਕੀ ਦੇ ਮੂਹਰੇ ਘਾਹ ਲਿਪਟਦਾ ਤਾ, ਉਰੇ ਜਿੰਨਾ ਵੀ ਘਾਹ ਲਿਪਟਦਾ ਤਾ ਨਾ, ਉਹਦਾ ਕੋਈ ਹੱਲ ਨਹੀਂ ਤਾਂ ਹੋਇਆ। ਇਹਨਾਂ ਨੇ ਜਿਹੜਾ ਬਲੇਟ ਆ ਨਾ, ਆਹ ਬਲੇਟ ਲਾਤਾ ਤਾ, ਆਹ ਪੱਤੀ ਲਾਤੀ ਤੀ, ਆਹ ਸਰਾਖ ਮਾਰ ਕੇ। ਇਹ ਪੱਤੀ ਲਾਉਣ ਨਾਲ ਜਿਹੜਾ ਹਨਾ ਰੂਲੇ ਦੇ ਬਲੇਟ ਮਾਲ ਲਿਪਟਦਾ ਤਾ, ਇਹ ਇੱਥੇ ਹੀ ਇਹ ਵਢਾਈ ਕਰੀ ਜਾਂਦਾ ਤਾ, ਵਿੱਚ ਭੋਰਾ ਵੀ ਮਾਲ ਨਹੀਂ ਨਿਕਲਿਆ। ਤੁਹਾਡੇ ਸਾਹਮਣੇ ਕਟਰ ਆ ਪੱਟਿਆ ਬਰਮ, ਭੋਰਾ ਵੀ ਮਾਲ ਨਹੀਂ ਨਿਕਲਿਆ, ਵੀ ਇਹ ਬਲੇਡ ਦਾ ਇੰਨਾ ਫਾਇਦਾ ਤਾ। ਬਾਕੀ ਹੁਣ ਇਹ ਸਮਾਨ ਆ ਜਿਹੜਾ ਹਨਾ ਸ਼ਕਰਕੰਦੀ ਅਰਾ ਹਾਊਸਿੰਗ, ਹੁਣ ਆਪਾਂ ਇਹ ਲੈ ਕੇ ਆਉਣੇ ਆ, ਨਾਲੇ ਤੁਹਾਨੂੰ ਦਿਖਾਵਾਂਗੇ ਹਨਾ, ਵੀਰ ਨਾਲ ਆਪਾਂ ਕਰਾਂਗੇ ਗੱਲਬਾਤ ਵੀ ਨਾਲੇ ਆਪਾਂ ਲੈ ਆਈਏ। ਪੂਰੇ ਕਟਰ ਦਾ ਹੀ ਪਾ ਦੇਣਾ ਹੁਣ ਆਪਾਂ ਨੇ, ਸਾਰਾ ਸਿਸਟਮ ਇੱਕੇ ਕਰ ਦੇਣਾ ਵੀ ਕਿਸੇ ਗੱਲ ਨਾ ਤਾਂ ਵਾਈਬ੍ਰੇਸ਼ਨ ਹੋਊਗੀ ਨਾ ਕੋਈ ਆਵਾਜ਼ ਆਊਗੀ ਕਟਰ ਦੀ। ਕਿ ਜਿਹੜਾ ਇਹਦੇ ਵਿੱਚ ਬੈਰਿੰਗ ਆ, ਇਹਦੇ ਵਿੱਚ ਬਾਹਠ ਸੌ ਪੰਜ ਦਾ ਬੈਰਿੰਗ ਆ ਹਨਾ, ਉਹਦੇ ਕੀ ਹੁੰਦਾ, ਕਿਸੇ ਪਾਸੇ ਨੂੰ ਵੀ ਗੁੰਜਾਇਸ਼ ਨਹੀਂ ਹੁੰਦੀ, ਟੇਢਾ ਵਿੰਗਾ ਨਹੀਂ ਕੱਸਿਆ ਜਾਂਦਾ। ਜੇ ਟੇਢਾ ਵਿੰਗਾ ਕਸਾਂਗੇ ਤਾਂ ਟੁੱਟ ਜੂ। ਇਹ ਆਪਣਾ ਜਿਹੜਾ ਬੈਰਿੰਗ ਆ, ਇਹਦੇ ਵਿੱਚ ਚਾਹੇ ਆਪਾਂ ਮਾੜਾ ਜਿਹਾ ਨਾ ਉੱਨੀ ਵੀਹ ਦਾ ਫਰਕ ਵੀ ਹੈ, ਜਾਂ ਟੇਢਾ ਵੀ ਹੈ, ਜਾਂ ਇੱਕ ਸਾਈਡ ਨੂੰ ਦਬਿਆ ਹੋਇਆ ਜਾਂ ਟੇਢਾ ਲੱਗ ਗਿਆ ਲਾਉਣ ਵਾਲੇ ਤੇ, ਫਿਰ ਵੀ ਇਹ ਬੈਰਿੰਗ ਜਾਂ ਪੱਤੀ ਇਹ ਟੁੱਟਦੀ ਨਹੀਂ ਹੈਗੀ। ਇਹ ਚੀਜ਼ ਦਾ ਸਭ ਤੋਂ ਵਧੀਆ ਲੱਗਿਆ ਕੰਮ ਸੀਲਾਂ ਦਾ, ਵੀ ਜਿਹੜੀ ਡਸਟਿੰਗ ਆ ਨਾ ਮੱਕੀ ਦੇ ਵਿੱਚ, ਚਾਹੇ ਪੈਂਦਾ ਵੀ ਨਹੀਂ ਬਾਈ ਇਹ ਨਾ ਗਰਦਾ ਹੁੰਦਾ ਨਹੀਂ, ਫਿਰ ਫਿਰ ਵੀ ਸੁੱਕੀ ਮੱਕੀ ਦੇ ਵਿੱਚ ਨਾ ਗਰਦਾ ਪੈ ਜਾਂਦਾ। ਇਹ ਚੀਜ਼ਾਂ ਕਰਕੇ ਆਪਾਂ ਜਿਹੜਾ ਹੁਣ ਇਹ ਪ੍ਰੋਜੈਕਟ ਆ ਹਨਾ ਬਾਈ ਉਹਨਾਂ ਨਾਲ ਲਾ ਕੇ ਦੇਖਿਆ। ਬਾਕੀ ਤੁਹਾਨੂੰ ਲਾ ਕੇ ਨਾ ਮੱਕੀ ਦਾ ਕਟਰ ਲੀਵਰ ਸਾਰੇ ਗੇਅਰ ਪਾ ਕੇ ਇਹ ਫਿਰ ਲੀਵਰ ਲਾ ਕੇ ਵੀ ਦਿਖਾਵਾਂਗੇ ਵੀ ਕਿੱਦਾਂ ਦਾ ਰਿਹਾ, ਕਿੰਨਾ ਕੁ ਫਰਕ ਪੈਂਦਾ ਆਵਾਜ਼ ਦਾ।
ਬਾਕੀ ਪੂਰਨਮਾਈ ਦਾ ਹੁਣ ਆਪਾਂ ਮਸ਼ੀਨਾਂ ਕੋਲ ਤੋਂ ਆ ਗਏ ਤੇ ਚੱਲ ਪਏ, ਪਹੁੰਚ ਗਏ ਮਲੋਹ। ਆਪਾਂ ਨੇ ਇੱਕ ਤਾਂ ਜਰਮਨ ਸਟੀਲ ਵਾਲੇ ਵੀਰ ਆ ਜਿਹੜੇ ਹਨਾ, ਉਹਨਾਂ ਦੇ ਦੁਕਾਨ ਤੋਂ ਗਰੀਸ ਔਰ ਨੱਬੇ ਨੰਬਰ ਤੇਲ ਲਿਆ ਹਨਾ। ਗਰੀਸ ਦੀ ਬਾਲਟੀ ਲੈਂਦਾ ਹੁੰਦਾ ਬਾਈ ਮੈਂ ਤਾਂ ਇਕੱਠੀ, ਉਹ ਉਹ ਵੀ ਵੀਹ ਲੀਟਰ ਦੀ ਪੈਕਿੰਗ ਲਈ ਦੀ ਤੇਲ ਦੀ ਵੀ, ਵੀ ਇਹਦੇ ਨਾਲ ਐ ਵੀ ਚਲੋ ਕਿਤੇ ਫੇਰ ਵੀ ਲੋੜ ਹੀ ਪੈਂਦੀ ਰਹਿੰਦੀ ਹੈ, ਇਹ ਕਿਹੜਾ ਚੀਜ਼ਾਂ ਆਏ ਆ ਵੀ ਹਨਾ ਲੋੜ ਆਉਣੀ ਵਾਲੀ। ਬਾਕੀ ਮੌਸਮ ਬਹੁਤ ਖਰਾਬ ਹੋ ਗਿਆ, ਹਨੇਰੀ ਤੂਫਾਨ ਪੁੱਲ ਫੁੱਲ ਚੱਲਦਾ ਬਾਹਰ, ਗੱਡੀ ਦੇ ਵਿੱਚ ਤਾਂ ਵੈਸੇ ਪਤਾ ਨਹੀਂ ਲੱਗਦਾ, ਐਨ ਪੂਰੀ ਢਿੱਲ ਕੱਢੇ ਮੈਂ। ਬਾਕੀ ਆਪਾਂ ਉਹ ਨਾ ਬਰਮ ਜਿਹੇ ਜਿਹੜੇ ਫਿਟਿੰਗ ਆ ਗਏ ਆਪਣੇ, ਉਹ ਵੀ ਆਪਾਂ ਹੁਣ ਬਾਰਾਂ ਦੇ ਬਾਰਾਂ ਹੀ ਲਈ ਚੱਲਦੇ ਆ। ਕਿਉਂ ਉਹਦੇ ਨਾਲ ਆਏ ਆ ਫਿਰ ਆਪਣਾ ਨਾ ਕਟਰਾ ਜਿਹੜਾ ਸਾਇਲੈਂਟ ਵੀ ਚੱਲੂਗਾ, ਆਵਾਜ਼ ਵੀ ਘਟੂਗੀ ਔਰ ਲੋਡ ਘੱਟ ਰਹੂਗਾ, ਉਹ ਚੀਜ਼ਾਂ ਤੇ ਜ਼ਿਆਦਾ ਡਿਪੈਂਡ ਕਰੂਗਾ। ਚਲੋ ਠੀਕ ਆ ਬਾਈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਈ ਵੀਰਾਂ ਦੇ ਫੋਨ ਆਏ, ਕਹਿੰਦੇ ਵੀਰੇ ਕਿੱਥੇ ਚਲ ਗਿਆ, ਵੀਡੀਓ ਨਹੀਂ ਆਉਂਦੀ। ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਥੋੜੇ ਜਿਹੇ ਦਿਨਾਂ ਨਾ ਪਰਹੇਜ਼ ਕਰੋ ਵੀ ਉਹਦੇ ਬਾਅਦ ਆ ਜਾਇਆ ਕਰੂਗੀ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।